ਸਰਪੰਚ ਥੱਲੇ ਉਤਰੇ ਤੋੜੇਗਾ, ਮਹਿੰਗੀ ਆ।
ਓਏ ਜਮਾ ਫ੍ਰੀ ਆ।
ਆ ਕਿਵੇਂ ਫ੍ਰੀ ਆ?
ਆ ਪਿਕਅਪ ਗੱਡੀਆਂ ਖੜੀਆਂ ਨੇ, ਜਿਹੜਾ ਰੱਖੜੀਆਂ ਤੱਕ ਕੋਈ ਵੀ ਗੱਡੀ ਖਰੀਦੂਗਾ, ਹਰੇਕ ਗੱਡੀ ਨਾਲ ਸਕੂਟਰੀ ਫ੍ਰੀ। ਨਾਲੇ ਗੱਡੀਆਂ ਦੇ ਰੇਟ ਨਾ ਮਾਰਕੀਟ 'ਚ ਪਤਾ ਕਰ ਲਓ, ਹਰੇਕ ਮਾਰਕੀਟ ਨਾਲੋਂ 5-7 ਹਜ਼ਾਰ ਘੱਟ ਹੀ ਹੋਊਗਾ।
ਸਾਰੀਆਂ ਪਿਕਅਪ ਗਾਰੰਟੀ, ਇੰਜਨ ਦੀ ਗਾਰੰਟੀ ਹੈ ਜੀ?
ਬਾਕੀ ਬਾਈ ਨੂੰ ਪੁੱਛੋ।
ਗਾਰੰਟੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋ ਜੀ, ਇਸ ਸਟਾਮ ਤੇ ਲਿਖ ਕੇ ਲੈ ਜਾਣਗੇ।
ਰੰਗ ਦੀ ਵੀ ਗਾਰੰਟੀ।
ਰੇਟ ਵੱਧ ਰੇਟ ਵੱਧ ਘੱਟ ਤਾਂ ਨਹੀਂ ਲਾਉਂਦੇ ਜੀ?
ਹਾਂ, ਬਿਲਕੁਲ ਨਹੀਂ ਜੀ, ਮਾਰਕੀਟ ਰੇਟ ਜਿਹੜਾ ਹੋਊਗਾ ਉਹੀ ਲਾਵਾਂਗੇ, ਸਕੂਟਰੀ ਬਿਲਕੁਲ ਨਾਲ ਫ੍ਰੀ ਹੈ।
ਮੇਰੇ ਤਾਂ ਹੋ ਪਸੰਦ ਆ ਗਈ, ਉਹਦਾ ਰੇਟ ਬੋਲੋ ਜੀ ਕਿੰਨਾ ਗਾ?
ਬਸ ਤੁਹਾਡੇ ਉਹ ਪਸੰਦ ਆ ਉਹ ਲੈ ਜਾਓ ਜੀ।
ਇਹਦਾ ਰੇਟ ਦੱਸੋ ਜੀ ਕਿੰਨਾ ਗਾ?
ਇਹਦਾ 6,25,000 ਰੁਪਈਆ ਜੀ।
ਕੁੱਲ ਕਿੰਨਾ ਮਾਡਲ ਹੈ ਜੀ?
2017 ਮਾਡਲ ਹੈ ਜੀ।
2017 ਮਾਡਲ।
ਹਾਂਜੀ।
50,000 ਰੁਪਿਆ ਲਿਆ, ਬਾਕੀ ਤੇਰਾ ਲੋਨ ਕਰਾ ਦਾਂਗੇ।
ਮੈਂ ਬਾਈ ਨੂੰ ਪੁੱਛਿਆ, ਹੋ ਜਾਊਗਾ ਬਾਈ ਲੋਨ?
ਹਾਂ, ਬਾਕੀ ਲੋਨ ਕਰਵਾ ਦਾਂਗੇ। ਬਿਲਕੁਲ ਜੀ, ਬਿਲਕੁਲ।
ਲੋਨ ਦੇ ਵਿੱਚ ਮਹਿੰਗਾ ਤਾਂ ਨਹੀਂ ਲਾਉਂਦੇ?
ਬਿਲਕੁਲ ਨਹੀਂ ਲਾਉਂਦੇ ਜੀ, ਜਿਹੜਾ ਲੋਨ ਚੱਲਦਾ, ਰੇਟ ਚੱਲਦਾ ਲੋਨ ਦਾ ਉਹੀ ਲਾਵਾਂਗੇ।
ਤੇ
ਸਰਪੰਚ ਐਡਰੈਸ ਬੋਲਦੇ ਬਾਈਆਂ ਦਾ।
ਰਾਮਪੁਰਾ ਫੂਲ ਸ਼ਹਿਰ ਦੇ ਵਿੱਚ ਜਦੋਂ ਮੌੜਾਂ ਨੂੰ ਜਾਈਏ, ਗੋਰਾ ਟਾਇਲ ਲਵੇ, ਬਾਈ ਹੋਰਾਂ ਦਾ ਦਫ਼ਤਰ ਆ ਸਾਈਂ ਜੀ ਮੋਟਰਜ਼। ਬਾਕੀ ਤੁਸੀਂ ਕੋਈ ਵੀ ਗੱਡੀ ਲੈਣੀ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਕਰ ਲਿਓ ਸੰਪਰਕ ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਨੂੰ ਸੈਂਡ ਕਰ ਦਿਓ ਜਿਹੜੇ ਕਹਿੰਦੇ ਕੋਈ ਕੰਮ ਧੰਦਾ ਨਹੀਂ, ਇੱਥੋਂ ਗੱਡੀ ਲੈ ਜਾਣ, ਕਿਰਾਏ ਦਾ ਕੰਮ ਚਲਾ ਦੇਣ, ਦਿਨਾਂ 'ਚ ਪੈਸੇ ਵਾਲੇ ਹੋ ਜਾਣਗੇ।